ਪੰਜਾਬ ਦੇ ਲੋਕ ਨੇ ਸਾਰੇ ਇੱਥੇ ਮੋਰਚੇ ਦੀ ਕਾਲ ਦੇ ਉੱਤੇ ਇਕੱਠੇ ਹੋਏ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਛੁਡਾਉਣ ਵਾਸਤੇ। ਸਾਰੇ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ, ਉਹਨਾਂ ਦੀ ਪਰੋਲ ਹੋਵੇ, ਕਿਉਂਕਿ ਉਹਨਾਂ ਦੀ ਮਾਤਾ ਬਹੁਤ ਸਖਤ ਬਿਮਾਰ ਆ, ਉਹਨਾਂ ਦੀ ਪਰੋਲ ਚਾਹੀਦੀ ਆ। ਅੱਜ ਇੱਥੇ ਬੈਠੇ ਆ।
ਪਿੱਛੇ ਆ ਜਾਓ ਬਾਬੇ।
ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਪਰਸੋਂ ਚੌਥੇ ਦੋ ਤਿੰਨ ਅਧਿਕਾਰੀ ਆਏ ਸੀ ਦਿੱਲੀ ਦੇ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ, ਉੱਥੇ ਇਹਨਾਂ ਨੇ ਪ੍ਰਸਤਾਵ ਜਿਹੜੇ ਰੱਖੇ, ਉਹ ਕਹਿੰਦੇ ਆਇਓ ਨਾ, ਬੰਬ ਬਲਾਸਟ ਹੋ ਗਿਆ। ਇਹ ਕਹਿੰਦੇ ਜਿੱਥੇ ਕਿ ਸਾਨੂੰ ਬਿਠਾਓਗੇ ਅਸੀਂ ਉੱਥੇ ਹੀ ਬਹਿ ਜਾਂਗੇ। ਆ ਬਿਠਾ ਲਿਆ ਇਹਨਾਂ ਨੇ ਤਾਂ ਰੋਕ ਲਿਆ ਗਾਹਾਂ ਜਾਣਾ। ਫਿਰ ਉਹਨਾਂ ਨੂੰ ਇਹਨਾਂ ਨੇ ਇਹ ਨਹੀਂ ਕਿਹਾ ਵੀ ਭਾਈ ਜਗਤਾਰ ਸਿੰਘ ਹਵਾਰੇ ਦੀ ਪਰੋਲ ਚਾਹੀਦੀ ਆ। ਇਹ ਕਹਿੰਦੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਇੱਥੇ ਸ਼ਿਫਟ ਕਰ ਦਿਓ, ਅਸੀਂ ਜਿਹੜਾ ਉੱਥੇ ਜਾਣਾ ਉਹ ਮੁਲਤਵੀ ਕਰ ਦਾਂਗੇ। ਕਿਉਂ? ਪਹਿਲਾਂ ਸਾਨੂੰ ਪਰੋਲ ਚਾਹੀਦੀ ਆ, ਸ਼ਿਫਟ ਬੇਸ਼ੱਕ ਬਾਅਦ ਚ ਕਰ ਦੇਣ, ਕਿਉਂਕਿ ਜੇ ਜਗਤਾਰ ਸਿੰਘ ਹਵਾਰਾ ਦੀ ਪਰੋਲ ਹੁੰਦੀ ਆ ਨਾ, ਉਦੋਂ ਬਾਅਦ ਫਿਰ ਉਹਨਾਂ ਦੇ ਰਿਹਾਈ ਦੇ ਆਰਡਰ ਬਣ ਸਕਦੇ ਨੇ। ਸ਼ਿਫਟਾਂ ਤੋਂ ਅਸੀਂ ਕੀ ਲੈਣਾ? ਇਹਨਾਂ ਦੀ ਵਜ੍ਹਾ ਕਰਕੇ ਅੱਜ ਜਿਹੜੀ ਉਹਨਾਂ ਦੀ ਰਿਹਾਈ ਪਰੋਲ ਰੁਕ ਗਈ। ਜੇ ਇਹਨਾਂ ਨੇ ਚੰਗਾ ਕੀਤਾ ਹੁੰਦਾ, ਉਦੋਂ ਕਿਹਾ ਹੁੰਦਾ ਉੱਥੇ ਵੀ ਸਾਨੂੰ ਪਰੋਲ ਦਿਓ, ਕੋਈ ਗੱਲ ਨਹੀਂ, ਅਸੀਂ ਸ਼ਿਫਟ ਬਾਅਦ ਕਰਾ ਲਾਂਗੇ, ਸਾਨੂੰ ਪਹਿਲਾਂ ਪਰੋਲ ਸੰਗਤ ਦੀ ਚਾਹੀਦੀ ਆ। ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਹੈਗਾ ਸੈਂਟਰ ਉਹ ਦੇਖ ਲੈਂਦਾ ਵੀ ਇਹਨਾਂ 'ਚ ਕਿੰਨਾ ਕੁ ਦਮ ਆ, ਕੀ ਕਰ ਸਕਦੇ ਨੇ। ਅੱਜ ਇੱਥੇ ਬੈਠੇ ਆ, ਇਥੋਂ ਲੋਕ ਨੇ ਜਿਹੜੇ ਉਹ ਸਾਰੇ ਚਾਹੁੰਦੇ ਨੇ, ਪਰ ਜਿਹੜੇ ਸਾਡੇ ਆਗੂ ਨੇ ਉਹ ਨਹੀਂ ਚਾਹੁੰਦੇ ਵੀ ਭਾਈ ਜਗਤਾਰ ਸਿੰਘ ਹੋਣੀ ਹਵਾਰਾ ਬਾਹਰ ਆਉਣ। ਕਈਆਂ ਦੇ ਮੈਨੂੰ ਨਾਮ ਵੀ ਦੱਸੂਗਾ, ਸਮੇਂ ਨਾਲ ਦੱਸੂਗਾ ਵੀ ਉਹਨਾਂ ਨੇ ਜਾ ਕੇ ਉੱਥੇ ਕੀ ਟੱਲ ਲਾਇਆ। ਸਾਰਿਆਂ ਦਾ ਨਾਮ ਦੱਸਿਆ, ਇਹਨਾਂ ਨੇ ਕੀ ਕਰਿਆ ਉੱਥੇ ਵੀ ਉਹਦੀ ਰਿਹਾਈ ਹਜੇ ਗਾਹਾਂ ਕਰ ਦਿਓ ਜੀ। ਫਿਰ ਕਿਉਂ ਗਾਹਾਂ ਕਰ ਦਿਓ? ਸਾਡੀਆਂ ਨਲਾਇਕੀਆਂ ਨੇ, ਸਾਡੀਆਂ ਆਪਣੀਆਂ ਨਲਾਇਕੀਆਂ, ਸਾਡੇ ਬੰਦਿਆਂ ਦੀਆਂ ਨਲਾਇਕੀਆਂ ਕਰਕੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਪਰੋਲ ਆ ਉਹ ਰੁਕ ਗਈ। ਨਹੀਂ ਅੱਜ ਪਰੋਲ ਹੋਣੀ ਸੀ ਪੱਕੀ, ਇਹ ਸਾਡੇ ਕੋਲ ਗਰੰਟੀ ਹੈ। ਸਾਰੀਆਂ ਖਬਰਾਂ ਆਉਂਦੀਆਂ ਨੇ, ਸਾਰਾ ਕੁਝ ਦੱਸਦੇ ਆ। ਅਸੀਂ ਕੀ ਕਰੀਏ? ਇਹ ਜਿਹੜੇ ਨਹੀਂ ਚਾਹੁੰਦੇ ਵੀ ਜਗਤਾਰ ਸਿੰਘ ਹਵਾਰੇ ਹੋਣੀ ਪਰੋਲ ਤੇ ਆਉਣ ਜਾਂ ਉਹ ਨਾ ਸੁੱਟਣ। ਅੱਜ ਜਿਹੜੇ ਆਗੂ ਆ ਇਕੱਠੇ ਹੋਏ ਨੇ, ਸਾਰੇ ਲੋਕ ਚਾਹੁੰਦੇ ਨੇ, ਅੱਜ ਵੀ ਸਾਰੇ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ। ਅਸੀਂ ਵੀ ਚਾਹੁੰਦੇ ਹਾਂ ਸਾਰਾ ਵਕਤ ਆਵੇ ਬਾਹਰ। ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਜਿੱਦਣ ਨਾ ਅਸੀਂ ਨਿਹੰਗਾਂ ਸਿੰਘਾਂ ਨੇ ਕਾਲ ਦਿੱਤੀ ਨਾ, ਥੋਥੋਂ ਸੰਭਲੇ ਨਹੀਂ ਸੰਭਾਲੇ ਜਾਣੇ। ਫਿਰ ਆਹ ਬੈਰੀਕੇਡ ਜਿਵੇਂ ਉੱਥੇ ਪੱਟੇ ਨਾ 10 ਤਰੀਕ ਨੂੰ, ਆਏਂ ਪੱਟ ਦਾਂਗੇ। ਇਹ ਤਾਂ ਉਹ ਨੇ ਜਿਹੜੇ ਅੱਜ ਉਰੇ ਇੱਥੇ ਆਏ ਹੋਏ ਨੇ, ਉਹ ਕੌਲਣ ਵਾਲੇ ਵੀ ਜਿੱਥੇ ਤੁਸੀਂ ਬਿਠਾਓਗੇ ਉੱਥੇ ਬੈਠਾਂਗੇ। ਆ ਲਾ ਦੇ ਸ਼ੰਭੂ, ਇਹ ਤਾਂ ਬਹਿ ਗਏ ਫਿਰ। ਨਾ ਇਹਨਾਂ ਨੇ ਕੋਈ ਬੈਰੀਕੇਡ ਪੱਟਣਾ, ਨਾ ਇਹਨਾਂ ਨੇ ਅੱਗੇ ਵਧਣਾ, ਕੱਖ ਨਹੀਂ ਕਰਨਾ ਹੈਗਾ। ਤੇ ਜਾਂ ਤਾਂ ਉਵੇਂ ਦਿਖਾਉਂਦੇ ਜਾਓ ਜਿਵੇਂ ਉੱਥੇ ਸੀ, 10 ਤਰੀਕ ਨੂੰ ਬੈਰੀਕੇਡ ਪੱਟੇ ਨੇ।
ਅਸੀਂ ਤਾਂ ਇਹਨਾਂ ਦੇ ਸਹਿਯੋਗੀ ਆ, ਦੇਖਦੇ ਆ ਵੀ ਕੀ ਕਰਦੇ ਫਿਰਦੇ ਨੇ। ਫਿਰ ਸਾਨੂੰ ਕਹਿਣਗੇ ਇਹ ਉਲਟ ਬੋਲਦੇ ਨੇ, ਸਾਨੂੰ ਗਲਤ ਬੋਲ ਗਲਤ ਸੀ। ਜਦ 2.75 ਸਾਲ ਹੋ ਗਏ ਅਸੀਂ ਸੰਗਤ ਜੀ ਉੱਥੇ ਬੈਠੇ ਆ, ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ? ਇਹ ਤਾਂ ਆਪ ਲਾ ਕੇ ਮੋਰਚੇ ਭੱਜ ਗਏ ਉੱਥੋਂ। ਜਿਨ੍ਹਾਂ ਨੇ ਮੋਰਚਾ ਲਾਇਆ ਸੀ ਉਹ ਕੋਈ ਨਹੀਂ ਰਹਿੰਦਾ ਉੱਥੇ ਮੋਰਚੇ ਤੇ, ਸਭ ਭੱਜ ਗਏ, ਇੱਥੇ ਤੁਰੇ ਫਿਰਦੇ ਨੇ ਘਰਾਂ ਦੇ ਵਿੱਚ। ਅੱਜ 30 ਮਹੀਨੇ ਹੋ ਗਏ ਤੇ 12 ਤੀਆ 36, 36 ਮਹੀਨਿਆਂ ਦਾ ਮਤਲਬ 3 ਸਾਲ, ਹਰ ਜਨਵਰੀ ਦੇ ਵਿੱਚ 3 ਸਾਲ ਹੋ ਜਾਣਗੇ। 32 33 ਮਹੀਨਿਆਂ ਦੇ ਵਿੱਚ ਇਹਨਾਂ ਲੋਕਾਂ ਨੂੰ ਐਂ ਪੁੱਛਿਓ ਵੀ ਤੁਹਾਡੇ 32 33 ਉੱਥੇ ਹਾਜ਼ਰੀਆਂ ਹੈਗੀਆਂ ਨੇ, ਰਾਤ ਦੀਆਂ ਹਾਜ਼ਰੀਆਂ ਹੈਗੀਆਂ? ਕਿਸੇ ਨੇ ਰਾਤ 32 33 ਰਾਤਾਂ ਕੱਟੀਆਂ ਨੇ? ਰਿਕਾਰਡ ਦੇਣ ਸਾਨੂੰ। ਇਹ ਮੋਰਚੇ ਲਾਏ, ਮੋਰਚੇ ਛੱਡ ਕੇ ਗਾਹਾਂ ਹੋ ਜਾਣਾ, ਆਉਣਾ ਹੀ ਨਹੀਂ 15 20 ਦਿਨ, ਮਹੀਨਾ ਮਹੀਨਾ ਮੁੜਨਾ ਹੀ ਨਹੀਂ। ਐਂ ਮੋਰਚੇ ਚੱਲਦੇ ਨੇ, ਐਂ ਮੋਰਚੇ ਸਰ ਹੋਣਗੇ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਥ ਦਿਓ, ਸੋਸ਼ਲ ਮੀਡੀਆ ਤੇ ਤਾਕਤ ਬਣਾਓ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਕੋਈ ਗੱਲ ਨਹੀਂ, ਇੱਕ ਦਿਨ ਜ਼ਰੂਰ ਛੱਡਣਾ ਪੈਣਾ। ਸਰਕਾਰਾਂ ਵੀ ਸਾਨੂੰ ਦੱਸਣ, ਇੱਕ ਵੀ ਗੱਲ ਦੱਸਣ ਵੀ ਅਸੀਂ ਇੱਥੋਂ ਦੇ ਵੋਟਰ ਹੈਗੇ ਹਾਂ, ਅਸੀਂ ਵਸਿੰਦੇ ਹੈਗੇ ਹਾਂ ਜਾਂ ਨਹੀਂ। ਜਦੋਂ ਸੰਵਿਧਾਨ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਫਿਰ ਕਿਉਂ ਨਹੀਂ ਕਰਦੀ ਸਰਕਾਰ? ਮੋਦੀ ਸਰਕਾਰ ਸੁਣ ਲਵੇ, ਅਮਿਤ ਸ਼ਾਹ ਤੂੰ ਸੁਣ ਲਾ ਵੀ ਅਸੀਂ ਛੱਡਦੇ ਨਹੀਂ, ਅਸੀਂ ਛਡਾ ਕੇ ਹਟਾਂਗੇ। ਬੈਠੇ ਆ ਉਸੇ, ਕੋਈ ਗੱਲ ਨਹੀਂ। ਬਾਬਾ ਉਸ ਦਿਨ ਜਿਹੜਾ ਪਰਸੋਂ ਮੀਟਿੰਗ ਹੋਈ ਸੀ, ਇੱਥੇ ਹੋਣਗੇ, ਤੁਸੀਂ ਉਹਨਾਂ ਦਾ ਵਿਊ ਲੈ ਲਿਓ। ਬਾਬਾ ਗੁਰਮੀਤ ਸਿੰਘ ਖਾਲਸੇ ਵਾਲੇ ਮਹਾਂਪੁਰਖ, ਉਹਨਾਂ ਨੇ ਤਿੰਨ ਉੱਥੋਂ ਉਦਣ ਦੇ ਲੰਗਰ ਲਾਇਆ ਹੋਇਆ ਜਿੱਦਣ ਦਾ ਮੋਰਚਾ ਚੱਲਦਾ। ਉਹਨਾਂ ਨੇ ਵੀ ਇਹਨਾਂ ਨੂੰ ਕਿਹਾ ਵੀ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ, ਆਪਾਂ ਕੁੰਡਲੀ ਜਾ ਕੇ ਬੈਠੀਏ। ਬਾਬਾ ਗੁਰਮੀਤ ਸਿੰਘ ਨੇ ਜੇ ਇਹ ਗੱਲ ਸਾਡੇ ਸਾਹਮਣੇ ਸਾਰੇ ਇੱਥੇ ਖੜੇ ਨੇ, ਉੱਥੇ ਨਾ ਕਹੀ ਹੋਵੇ ਤਾਂ ਵੀ ਆਪਾਂ ਇੱਕ ਨੇ ਇਹਨਾਂ ਦੇ ਮੂੰਹ ਬੰਦ ਉੱਥੇ ਹੋ ਗਏ, ਜ਼ਬਾਨ ਬੰਦ ਹੋ ਗਈ। ਇਹਨਾਂ ਨੇ ਇੱਕ ਤੋਂ ਦੂਜਾ ਜਵਾਬ ਨਹੀਂ ਦਿੱਤਾ ਵੀ ਉੱਥੇ ਜਾਣਾ ਜਾਂ ਨਹੀਂ, ਉਸ ਗੱਲ ਤੇ ਆਏ ਨਹੀਂ। ਬਾਬੇ ਗੁਰਮੀਤ ਸਿੰਘ ਹੁਣੀ ਉੱਠ ਕੇ ਤੁਰ ਗਏ, ਅਸੀਂ ਵੀ ਉੱਠ ਕੇ ਆ ਗਏ, ਹੋਰ ਵੀ ਜਿਹੜੇ ਉੱਥੇ ਬੈਠੇ ਤੇ ਉਹ ਵੀ ਚਲੇ ਗਏ ਘਰਾਂ ਨੂੰ। ਆਹ ਹਾਲ ਹੈ ਇਹਨਾਂ ਦਾ। ਹੁਣ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਬਹੁਤ ਹੋਊਗਾ ਵੀ ਇਹ ਸਾਡੇ ਖਿਲਾਫ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਮੈਂ ਸੱਚ ਕਹਿਣਾ। ਕਿਸੇ ਨੇ ਮੈਨੂੰ ਰੁਪਈਏ ਨਹੀਂ ਦਿੰਦੇ ਮੋਰਚੇ ਤੇ ਆਗੂ ਨੇ ਫਲਾਣੇ ਇੰਨੇ ਰੁਪਈਏ ਇਕੱਠੇ ਕਰਕੇ ਦੇਤੇ। ਸਾਨੂੰ ਪਤਾ ਸੀ 3 ਸਾਲਾਂ ਤੋਂ ਕਿਵੇਂ ਉੱਥੇ ਬੈਠ ਕੇ ਮੋਰਚਾ ਸੇਵਾ ਕਰ ਰਹੇ ਹਾਂ। ਘੋੜੇ ਵੀ ਨੂੰ ਸਾਨੂੰ ਦਾਣਾ ਪਾਣੀ ਵੀ ਪਾਉਣਾ ਪੈਂਦਾ। ਇੱਕ ਵੀ ਰੁਪਈਆ ਸਾਬਤ ਕਰ ਦੇਣ ਵੀ ਜੇ ਮੋਰਚੇ ਵਾਲਿਆਂ ਨੇ ਸਾਨੂੰ ਪੰਜੀ ਵੀ ਦਿੱਤੀ ਹੋਵੇ ਕਦੇ, ਨਾ ਲਈ ਆ ਨਾ ਅਸੀਂ ਲੈਣੀ ਆ ਇਹਨਾਂ ਤੋਂ। ਸੰਗਤ ਆ ਸਾਨੂੰ ਜਿੰਨੇ ਮਰਜ਼ੀ ਕੁਝ ਦੇ ਦੇ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸੋਸ਼ਲ ਮੀਡੀਆ ਤੇ ਤਾਕਤ ਬਣਾਓ ਤੇ ਇੱਕਾ ਰੱਖੋ, ਤੁਸੀਂ ਤਾਕਤ ਬਣਾਓ, ਫੇਰ ਗੱਲ ਬਣਨੀ ਆ। ਜਿਹੜੇ ਬੰਦੇ 3 ਸਾਲਾਂ ਦੇ ਵਿੱਚ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦੇ, ਸੰਗਤ ਹੁਣ ਆਪ ਹੀ ਫੈਸਲਾ ਕਰ ਲੇ, ਪ੍ਰਧਾਨ ਮੰਤਰੀ ਨੂੰ ਮਿਲ ਲੈਣਗੇ, ਪ੍ਰਧਾਨ ਮੰਤਰੀ ਤੱਕ ਪਹੁੰਚ ਜਾਣਗੇ ਉਹ, ਤਾਂ ਹੀ ਤਾਂ ਇੱਥੇ ਬੈਠੇ ਨੇ।
ਸਿਰਫ ਆਹ 2-4 ਘੰਟੇ ਆ, ਇੱਥੋਂ ਗੱਲਾਂ ਕਰਕੇ ਮੁੜ ਜਾਣਗੇ। ਸਾਡੇ ਵਿੱਚ ਕੋਈ ਵੀ ਆਗੂ, ਨਾ ਧਾਰਮਿਕ ਨਾ ਰਾਜਨੀਤਿਕ, ਕੋਈ ਵੀ ਆਗੂ ਨਹੀਂ ਹੈ ਕੌਮ ਕੋਲੇ ਜਿਹੜਾ ਸਪਸ਼ਟ ਗੱਲ ਕਰ ਸਕੇ, ਉੱਥੇ ਬੈਠ ਕੇ ਉਹਨਾਂ ਦੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੇ। ਉੱਥੇ ਕੁਝ ਹੋਰ ਕਹਿੰਦੇ ਨੇ, ਇੱਥੇ ਆ ਕੇ ਕੁਝ ਹੋਰ ਦੱਸਦੇ ਨੇ। ਸਾਨੂੰ ਲੋਕਾਂ ਨੂੰ ਬੌਲੇ ਬਣਾਈ ਜਾਂਦੇ ਨੇ, ਚੱਕਰਾਂ 'ਚ ਪਾਈ ਜਾਂਦੇ ਨੇ। ਸਰਕਾਰਾਂ ਵੀ ਫਿਰ ਦੇਖ ਲੈਂਦੀਆਂ ਨੇ ਵੀ ਇਹਨਾਂ ਦੇ ਵਿੱਚ ਦਮ ਕਿੰਨਾ ਕੁ ਆ, ਇਹ ਕਿੰਨੇ ਕੁ ਪਾਣੀ 'ਚ ਨੇ। ਇਹਨਾਂ ਦੀ ਬਦੌਲਤ ਤਾਂ ਹੀ ਭਾਈ ਜਗਤਾਰ ਸਿੰਘ ਹਵਾਰਾ ਦੀ ਅੱਜ ਜਿਹੜੀ ਹੈਗੀ ਪਰੋਲ ਹੋਣੀ ਸੀ, ਉਹ ਨਹੀਂ ਹੋਈ, ਜੋ ਇਹਨਾਂ ਨੇ ਕੁਛ ਕੀਤਾ। ਬਾਕੀ ਤੁਸੀਂ ਸੰਗਤਾਂ ਸਾਰੀ ਚਾਹੁੰਦੀ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ। ਜਿਹੜੇ ਲੀਡਰ ਨੇ ਉਹ ਨਹੀਂ ਚਾਹੁੰਦੇ ਵੀ ਜਗਤਾਰ ਸਿੰਘ ਹਵਾਰਾ ਬਾਹਰ ਆਵੇ। ਲੀਡਰਾਂ ਦੀ ਨਾਕਾਮੀ ਕਰਕੇ, ਰਾਜਨੀਤਿਕ ਪੰਜਾਬ ਦੇ ਲੀਡਰ, ਧਾਰਮਿਕ, ਇਹਨਾਂ ਦੀ ਨਾਕਾਮੀ ਕਰਕੇ ਅੱਜ ਸਾਡੇ ਸਿੰਘ 33 33, 35 35 ਸਾਲਾਂ, 30 30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਇਹਨਾਂ ਕਰਕੇ ਸਾਡੇ ਸਿੰਘ ਬਾਹਰ ਨਹੀਂ ਆ ਰਹੇ। ਕੋਈ ਨਹੀਂ, ਇੱਕ ਦਿਨ ਜ਼ਰੂਰ ਹੋਊਗਾ, ਗੁਰੂ ਕਿਰਪਾ ਕਰਨਗੇ, ਭਾਈ ਜਗਤਾਰ ਸਿੰਘ ਹਵਾਰਾ ਸਣੇ ਸਾਰੇ ਬੰਦੀ ਸਿੰਘ ਰਿਹਾ ਹੋਣਗੇ, ਗੁਰੂ ਕਿਰਪਾ ਕਰੂਗਾ। ਤੁਸੀਂ ਮੋਰਚੇ ਨਾਲ ਜੁੜੇ ਰਹੋ, ਮੋਰਚੇ ਨਾਲ ਬਣੇ ਰਹੋ, ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਉਸੇ ਤੇ ਡਟੇ ਹੋਏ ਆ। ਪਰ ਸੋਸ਼ਲ ਮੀਡੀਆ ਤੇ ਨੌਜਵਾਨ ਤਾਕਤ ਬਣਾ ਕੇ ਰੱਖੋ, ਸੋਸ਼ਲ ਮੀਡੀਆ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਰਹੋ, ਤਾਂ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੱਕ ਸੁਨੇਹਾ ਪਹੁੰਚਦਾ ਰਹੇ। ਤੁਸੀਂ ਘਰੇ ਬੈਠੇ ਵੀ ਸੁਨੇਹਾ ਦੇ ਸਕਦੇ।
ਨੂੰ ਬੁਲਾ ਲਿਆ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੰਭੂ ਬਾਰਡਰ ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜਿਹੜੇ ਪੰਜਾਬ ਦੇ ਲੋਕ ਨੇ ਸਾਰੇ ਇੱਥੇ ਮੋਰਚੇ ਦੀ ਕਾਲ ਦੇ ਉੱਤੇ ਇਕੱਠੇ ਹੋਏ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਛੁਡਾਉਣ ਵਾਸਤੇ। ਸਾਰੇ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ, ਉਹਨਾਂ ਦੀ ਪਰੋਲ ਹੋਵੇ, ਕਿਉਂਕਿ ਉਹਨਾਂ ਦੀ ਮਾਤਾ ਬਹੁਤ ਸਖਤ ਬਿਮਾਰ ਆ, ਉਹਨਾਂ ਦੀ ਪਰੋਲ ਚਾਹੀਦੀ ਆ। ਅੱਜ ਇੱਥੇ ਬੈਠੇ ਆ।
ਪਿੱਛੇ ਆ ਜਾਓ ਬਾਬੇ।
ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਪਰਸੋਂ ਚੌਥੇ ਦੋ ਤਿੰਨ ਅਧਿਕਾਰੀ ਆਏ ਸੀ ਦਿੱਲੀ ਦੇ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ, ਉੱਥੇ ਇਹਨਾਂ ਨੇ ਪ੍ਰਸਤਾਵ ਜਿਹੜੇ ਰੱਖੇ, ਉਹ ਕਹਿੰਦੇ ਆਇਓ ਨਾ, ਬੰਬ ਬਲਾਸਟ ਹੋ ਗਿਆ। ਇਹ ਕਹਿੰਦੇ ਜਿੱਥੇ ਕਿ ਸਾਨੂੰ ਬਿਠਾਓਗੇ ਅਸੀਂ ਉੱਥੇ ਹੀ ਬਹਿ ਜਾਂਗੇ। ਆ ਬਿਠਾ ਲਿਆ ਇਹਨਾਂ ਨੇ ਤਾਂ ਰੋਕ ਲਿਆ ਗਾਹਾਂ ਜਾਣਾ। ਫਿਰ ਉਹਨਾਂ ਨੂੰ ਇਹਨਾਂ ਨੇ ਇਹ ਨਹੀਂ ਕਿਹਾ ਵੀ ਭਾਈ ਜਗਤਾਰ ਸਿੰਘ ਹਵਾਰੇ ਦੀ ਪਰੋਲ ਚਾਹੀਦੀ ਆ। ਇਹ ਕਹਿੰਦੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਇੱਥੇ ਸ਼ਿਫਟ ਕਰ ਦਿਓ, ਅਸੀਂ ਜਿਹੜਾ ਉੱਥੇ ਜਾਣਾ ਉਹ ਮੁਲਤਵੀ ਕਰ ਦਾਂਗੇ। ਕਿਉਂ? ਪਹਿਲਾਂ ਸਾਨੂੰ ਪਰੋਲ ਚਾਹੀਦੀ ਆ, ਸ਼ਿਫਟ ਬੇਸ਼ੱਕ ਬਾਅਦ ਚ ਕਰ ਦੇਣ, ਕਿਉਂਕਿ ਜੇ ਜਗਤਾਰ ਸਿੰਘ ਹਵਾਰਾ ਦੀ ਪਰੋਲ ਹੁੰਦੀ ਆ ਨਾ, ਉਦੋਂ ਬਾਅਦ ਫਿਰ ਉਹਨਾਂ ਦੇ ਰਿਹਾਈ ਦੇ ਆਰਡਰ ਬਣ ਸਕਦੇ ਨੇ। ਸ਼ਿਫਟਾਂ ਤੋਂ ਅਸੀਂ ਕੀ ਲੈਣਾ?
ਇਹਨਾਂ ਦੀ ਵਜ੍ਹਾ ਕਰਕੇ ਅੱਜ ਜਿਹੜੀ ਉਹਨਾਂ ਦੀ ਰਿਹਾਈ ਪੈਰੋਲ ਰੁਕ ਗਈ। ਜੇ ਇਹਨਾਂ ਨੇ ਚੰਗਾ ਕੀਤਾ ਹੁੰਦਾ, ਉਦੋਂ ਕਿਹਾ ਹੁੰਦਾ ਉੱਥੇ ਵੀ ਸਾਨੂੰ ਪੈਰੋਲ ਦਿਓ, ਕੋਈ ਗੱਲ ਨਹੀਂ, ਅਸੀਂ ਸ਼ਿਫਟ ਬਾਅਦ 'ਚ ਕਰਾ ਲਾਂਗੇ, ਸਾਨੂੰ ਪਹਿਲਾਂ ਪੈਰੋਲ ਸੰਗਤ ਦੀ ਚਾਹੀਦੀ ਆ। ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਹੈਗਾ ਸੈਂਟਰ ਉਹ ਦੇਖ ਲੈਂਦਾ ਵੀ ਇਹ ਇਹਨਾਂ 'ਚ ਕਿੰਨਾ ਕੁ ਦਮ ਆ, ਕੀ ਕਰ ਸਕਦੇ ਨੇ। ਅੱਜ ਇੱਥੇ ਬੈਠੇ ਆ, ਇਥੋਂ ਲੋਕ।